ਇੱਕ ਵੱਡੀ ਗੱਲ ਆ ਕਿ ਸੱਤਾਧਾਰੀਆਂ ਦੇ ਬਰਾਬਰ ਇੱਕ ਵੱਡੀ ਰੈਲੀ ਕਰ ਜਾਣੀ ਬਿਨਾਂ ਪਾਰਟੀ ਨੂੰ ਨਾਲ ਲਿਆਂ ਆਪਣੇ ਲੈਵਲ ਤੇ, ਉਹ ਤੋਂ ਇੱਕ ਸੰਕੇਤ ਜੇ ਮਿਲਦੇ ਨੇ ਕਿ ਕੋਈ ਇਸ਼ਾਰਾ ਜ਼ਰੂਰ ਹੋਇਆ ਹੋਣਾ। ਮੈਨੂੰ ਤਾਂ ਸੂਤਰਾਂ ਨੇ ਇਹ ਵੀ ਦੱਸਿਆ ਕਿ ਪ੍ਰਧਾਨ ਬਣਾਉਣ ਦੀ ਗੱਲ ਚੱਲ ਪਈ ਆ ਨਵਜੋਤ ਸਿੱਧੂ।
ਨਵਜੋਤ ਸਿੰਘ ਸਿੱਧੂ ਦੀ ਵਿਅਕਤੀਗਤ ਆਲੋਚਨਾ ਬਹੁਤ ਹੁੰਦੀ ਰਹੀ ਆ। ਇਸ ਕਰਕੇ ਨਵਜੋਤ ਸਿੰਘ ਸਿੱਧੂ ਦਾ ਜਿਹੜਾ ਏਜੰਡਾ ਨਾ, ਉਹ ਪੰਜਾਬ ਟੈਸਟ ਕਰੂ ਇੱਕ ਵਾਰ, ਮੈਨੂੰ ਇਹ ਲੱਗਦਾ। ਜਿਹੜਾ ਗਰੰਟੀਆਂ ਦੀ ਸਿਆਸਤ ਤਾਂ ਫੇਲ ਹੋ ਗਈ, ਕੋਈ ਮੰਨੇ ਚਾਹੇ ਨਾ ਮੰਨੇ। ਪ੍ਰਧਾਨ ਬਣ ਕੇ ਉਹਨਾਂ ਵਰਗੀ ਬਣ ਗਿਆ, ਜਾਂ ਜਦੋਂ ਪਹਿਲਾਂ ਪ੍ਰਧਾਨ ਬਣ ਗਿਆ ਸੀ ਇਹਨੂੰ ਚੱਲਣ ਹੀ ਨਹੀਂ ਦਿੱਤਾ। ਇਸ ਕਰਕੇ ਅਸਲ ਏਜੰਡਾ ਬੰਦੇ ਦਾ ਬੰਦਾ ਤੇ ਬੰਦੇ ਦਾ ਵਿਰੋਧੀ ਹੋਣਾ ਨਹੀਂ। ਅਸਲ ਏਜੰਡਾ ਤੇ ਪੰਜਾਬ ਨੂੰ ਸੰਵਾਦ ਦੀ ਲੋੜ ਆ, ਵਿਚਾਰ ਦੀ ਲੋੜ ਆ। ਕਾਂਗਰਸ ਦੇ ਵਿੱਚ ਰਹਿ ਕੇ ਲੜਾਈ ਕਿਵੇਂ ਦੇਣੀ ਆ, ਕੀ ਫਾਇਦਾ, ਹਾਈ ਕਮਾਂਡ ਨਾਲ ਕੀ ਆ। ਦੇਖੋ ਜੀ, ਮੇਰੀ ਇਸ ਬਾਰੇ ਕਦੇ ਉਹਨਾਂ ਨਾਲ ਗੱਲ ਨਹੀਂ ਹੋਈ, ਸਿਆਸੀ ਗੱਲਾਂ ਹੋਈਆਂ ਨੇ।
ਇਹਨਾਂ ਦਿਨਾਂ ਦੌਰਾਨ ਨਵਜੋਤ ਸਿੰਘ ਸਿੱਧੂ ਕਾਫੀ ਸਿਆਸੀ ਤੌਰ ਤੇ ਸਰਗਰਮ ਹੋ ਗਏ ਨੇ, ਜਦ ਕਿ ਉਹ ਅਲੱਗ ਤੌਰ ਤੇ ਸਰਗਰਮੀ ਕਰ ਰਹੇ ਨੇ, ਪੰਜਾਬ ਕਾਂਗਰਸ ਨਾਲ ਮਿਲ ਕੇ ਨਹੀਂ ਚੱਲ ਰਹੇ। ਇੱਕ ਚਰਚਾ ਇਹ ਚੱਲ ਪਈ ਹੈ ਕਿ ਸਿੱਧੂ ਦੁਬਾਰੇ ਪੰਜਾਬ ਕਾਂਗਰਸ ਦੀ ਜਿਹੜੀ ਕਮਾਨ ਹੈ ਉਹ ਸੰਭਾਲ ਸਕਦੇ ਨੇ ਤੇ ਕਾਂਗਰਸ ਦੀ ਹਾਈ ਕਮਾਂਡ ਨੇ ਇਸ਼ਾਰਾ ਵੀ ਉਹਨਾਂ ਨੂੰ ਦੇ ਦਿੱਤਾ। ਮੇਰੇ ਨਾਲ ਨੇ ਮਾਲਵਿੰਦਰ ਸਿੰਘ ਮਾਲੀ। ਮਾਲਵਿੰਦਰ ਸਿੰਘ ਮਾਲੀ ਅਕਸਰ ਨਵਜੋਤ ਸਿੰਘ ਸਿੱਧੂ ਦੀ ਵਿਚਾਰਧਾਰਾ ਨਾਲ ਸਹਿਮਤ ਨੇ ਤੇ ਇਹ ਚਾਹੁੰਦੇ ਨੇ ਕਿ ਕੋਈ ਇਹੋ ਜਿਹਾ ਬੰਦਾ ਲੀਡਰ ਹੋਵੇ ਜਿਹੜਾ ਪੰਜਾਬ ਨੂੰ ਅੱਗੇ ਲੈ ਕੇ ਜਾਵੇ। ਗੱਲ ਕਰਦੇ ਹਾਂ। ਮਾਲੀ ਜੀ, ਕੀ ਲੱਗਦਾ ਇਹਨਾਂ ਦਿਨਾਂ ਦੌਰਾਨ ਕਾਫੀ ਸਰਗਰਮ ਹੋ ਗਏ ਨੇ ਨਵਜੋਤ ਸਿੱਧੂ, ਤੁਹਾਨੂੰ ਕੀ ਨਜ਼ਰ ਆਉਂਦਾ?
ਦੇਖੋ ਜੀ, ਨਵਜੋਤ ਸਿੰਘ ਸਿੱਧੂ ਨਾ ਇੱਕ ਨਵਾਂ ਲਾਂਘਾ ਭੰਨਣ ਦੀ ਤਾਕ 'ਚ ਆ, ਉਹਦੇ ਲਈ ਜ਼ੋਰ ਲਾ ਰਿਹਾ। ਇਹ ਕਰਤਾਰਪੁਰ ਸਾਹਿਬ ਦੇ ਲਾਂਘੇ ਤੋਂ ਸ਼ੁਰੂ ਹੋਇਆ, ਜਾਂ ਪੰਜਾਬ ਦੇ ਵਿੱਚ ਕੈਬਨਿਟ ਦੇ ਵਿੱਚ ਜੇ ਉਹਨਾਂ ਨੇ ਆਪਦੇ ਖਿਆਲ ਰੱਖੇ ਵੀ ਸਰਕਾਰੀ ਕਾਰਪੋਰੇਸ਼ਨ ਬਣਨੀ ਚਾਹੀਦੀ ਹੈ ਰੇਤੇ ਦੀ, ਸ਼ਰਾਬ ਦੀ, ਇਸ਼ਤਿਹਾਰਬਾਜ਼ੀ ਦੀ, ਜਾਂ ਕੇਬਲ ਮਾਫੀਆ ਨੂੰ ਕਿਵੇਂ ਤੋੜਿਆ ਜਾ ਸਕਦਾ, ਉਹ ਇੱਕ ਨਵਾਂ ਲਾਂਘਾ ਭੰਨਣ ਦੀ ਕੋਸ਼ਿਸ਼ ਕਰਦਾ, ਪਰ ਹਾਲੇ ਤੱਕ ਉਹਦੀ ਪੇਸ਼ ਨਹੀਂ ਚੱਲੀ। ਦੂਜੀ ਹੈਰਾਨੀ ਦੀ ਗੱਲ ਇਹ ਹੈ ਵੀ ਅੱਜ ਤੱਕ ਉਹਦੇ ਵੱਲੋਂ ਜਿਹੜਾ ਪੰਜਾਬ ਦਾ ਏਜੰਡਾ ਉਭਾਰਿਆ ਗਿਆ ਜਾਂ ਜਿਹੜਾ ਕਰਤਾਰਪੁਰ ਸਾਹਿਬ ਵਿਖੇ ਗੁਰੂ ਨਾਨਕ ਸਾਹਿਬ ਦੇ ਫਲਸਫੇ ਦਾ ਵਰਤਾਂਤ ਸਿਰਜਿਆ ਗਿਆ, ਉਹਦੀ ਕਿਸੇ ਨੇ ਆਲੋਚਨਾ ਨਹੀਂ ਕੀਤੀ, ਨਾ ਕਿਸੇ ਨੇ ਐਂ ਕਿਹਾ ਵੀ ਇਹ ਗਲਤ, ਇਹਦੇ ਨਾਲ ਫਾਇਦਾ ਨਹੀਂ। ਪਰ ਨਵਜੋਤ ਸਿੰਘ ਸਿੱਧੂ ਦੀ ਵਿਅਕਤੀਗਤ ਆਲੋਚਨਾ ਬਹੁਤ ਹੁੰਦੀ ਰਹੀ ਆ। ਇਸ ਕਰਕੇ ਨਵਜੋਤ ਸਿੰਘ ਸਿੱਧੂ ਦਾ ਜਿਹੜਾ ਏਜੰਡਾ ਨਾ, ਉਹ ਪੰਜਾਬ ਟੈਸਟ ਕਰੂ ਇੱਕ ਵਾਰ, ਮੈਨੂੰ ਇਹ ਲੱਗਦਾ। ਜਿਹੜਾ ਗਰੰਟੀਆਂ ਦੀ ਸਿਆਸਤ ਤਾਂ ਫੇਲ ਹੋ ਗਈ, ਕੋਈ ਮੰਨੇ ਚਾਹੇ ਨਾ ਮੰਨੇ। ਦੂਜੀ ਗੱਲ ਇਹ ਆ, ਉਹਨਾਂ ਨੂੰ ਵੀ ਆਪ ਦੇ ਵਿੱਚ ਬਦਲਾਅ ਉਹਨਾਂ ਨੇ ਕੀਤੇ ਨੇ ਕਈ, ਜਿਵੇਂ ਜਿਹੜਾ ਇਹ ਸੀ ਮੈਂ ਦਰਸ਼ਨੀ ਘੋੜਾ ਨਹੀਂ ਬਣਨਾ, ਜਿਹੜਾ ਇਹ ਸੀ ਵੀ ਜੇਲ੍ਹ ਚੋਂ ਸਿੱਧੂ ਬਾਹਰ ਆਇਆ ਤੇ ਪਟਾਕੇ ਪਈ ਲੋ, ਉਹ ਕਹਿੰਦਾ ਆਪਾਂ ਇਹ ਦੌੜ 'ਚ ਹੀ ਨਹੀਂ ਜੀ, ਆਪਾਂ ਤਾਂ ਆਪਣੀ ਗੱਲ ਤੇ ਚੱਲਾਂਗੇ।
ਉਹ ਤਾਂ ਕਹਿੰਦੇ ਮੈਂ ਲੋਕ ਸਭਾ ਦੀ ਚੋਣ ਵੀ ਨਹੀਂ ਲੜਨੀ ਇਸ ਵਾਰ।
ਹਾਂ, ਇਹ ਉਹਦਾ ਚਲੋ ਪਹਿਲਾਂ ਤੋਂ ਆ, ਉਹਨੇ ਕਿਹਾ ਵੀ ਮੇਰੀ ਕਰਮ ਭੂਮੀ ਪੰਜਾਬ ਆ। ਚਲੋ ਪਹਿਲਾਂ ਉਹਨੇ ਅੰਮ੍ਰਿਤਸਰ ਦੀ ਗੱਲ ਵੀ ਕਹੀ ਸੀ, ਪੰਜਾਬ ਦੀ ਵੀ ਗੱਲ ਕਹੀ ਸੀ, ਪਰ ਹਾਲੇ ਵੀ ਮਤਲਬ ਕਈ ਗੱਲਾਂ ਉਹਨੂੰ ਵਿਚਾਰਨ ਦੀ ਲੋੜ ਆ।
ਕਾਂਗਰਸ ਦੇ ਵਿੱਚ ਰਹਿ ਕੇ ਲੜਾਈ ਕਿਵੇਂ ਦੇਣੀ ਆ, ਕੀ ਫਾਇਦਾ, ਹਾਈ ਕਮਾਂਡ ਨਾਲ ਕੀ ਆ। ਦੇਖੋ ਜੀ, ਮੇਰੀ ਇਸ ਬਾਰੇ ਕਦੇ ਉਹਨਾਂ ਨਾਲ ਗੱਲ ਨਹੀਂ ਹੋਈ, ਸਿਆਸੀ ਗੱਲਾਂ ਹੋਈਆਂ ਨੇ, ਉਹ ਨਹੀਂ ਮੈਨੂੰ ਪਤਾ। ਪਰ ਕਾਂਗਰਸ ਦੇ ਵਿੱਚ ਰਹਿ ਕੇ ਵੀ ਲੜਾਈ ਦਿੱਤੀ ਜਾ ਸਕਦੀ ਆ। ਜੇ ਕਾਂਗਰਸ ਨਵਜੋਤ ਸਿੰਘ ਸਿੱਧੂ ਵਾਲਾ ਏਜੰਡਾ ਅਪਣਾ ਲੇ, ਰਾਸ਼ਟਰ ਵਿਰੋਧੀ ਤਾਂ ਉਹ ਏਜੰਡਾ ਹੈ ਨਹੀਂ, ਉਹ ਪੰਥ ਦੇ ਹੱਕ 'ਚ ਵੀ ਆ, ਪੰਜਾਬ ਦੇ ਵੀ ਹੱਕ 'ਚ। ਅੱਜ ਦੇਖੋ ਜਿਹੜੀ ਮਹਾਰਾਜ ਉਹਨੇ ਤਕਰੀਰ ਕੀਤੀ, ਉਹਨੇ ਇੱਕ ਇਤਿਹਾਸ ਦਾ ਵੇਰਵਾ ਦਿੱਤਾ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਤੋਂ ਲੈ ਕੇ ਵੀ ਇੱਥੇ ਸਿਰਾਂ ਦੀ ਗਿਣਤੀ ਦਾ ਸਵਾਲ ਨਹੀਂ, ਇੱਥੇ ਫਲਸਫੇ ਦਾ ਸਵਾਲ ਆ। ਰਣਜੀਤ ਸਿੰਘ ਦੇ ਰਾਜ 'ਚ ਐਡੀ ਵੱਡੀ ਗਿਣਤੀ ਮੁਸਲਮਾਨਾਂ ਦੀ, ਫਿਰ ਵੱਡੀ ਗਿਣਤੀ ਹਿੰਦੂਆਂ ਦੀ, ਸਿੱਖ ਤਾਂ ਕਿਤੇ ਘੱਟ ਗਿਣਤੀ ਸੀ। ਕਿਉਂ ਉਹਨੂੰ ਸਿੱਖ ਰਾਜ ਜਾਂ ਖਾਲਸਾ ਰਾਜ ਕਿਹਾ ਜਾਂਦਾ? ਕਿਉਂਕਿ ਸਿੱਖ ਫਲਸਫੇ ਤੋਂ ਪ੍ਰੇਰਿਤ ਸੀ। ਇਹ ਜਿਹੜਾ ਉਹਨੇ ਇਤਿਹਾਸ ਸਿਰਜਿਆ ਵੀ ਜੇ ਇਕੱਠਾ ਰਹਿੰਦਾ ਪੰਜਾਬ ਤਾਂ ਇਹਦੀ ਥਾਂ ਕੀ ਹੋਣੀ ਸੀ, ਇਹ ਹੁਣ ਇਤਿਹਾਸ ਮੋੜਿਆ ਤਾਂ ਜਾ ਨਹੀਂ ਸਕਦਾ ਜੀ, ਆਪਾਂ ਕਹੀਏ ਲਕੀਰਾਂ ਤਾਂ ਪੈ ਗਈਆਂ, ਪਰ ਉਹਨੂੰ ਧਿਆਨ 'ਚ ਰੱਖ ਕੇ ਉਸ ਫਲਸਫੇ ਨੂੰ ਮੌਜੂਦਾ ਪੰਜਾਬ ਜਾਂ ਹਿੰਦੁਸਤਾਨ ਦੇ ਵਿੱਚ ਤਾਂ ਲਾਗੂ ਕੀਤਾ ਜਾ ਸਕਦਾ ਨਾ, ਯਤਨਸ਼ੀਲ ਹੋਇਆ ਜਾ ਸਕਦਾ। ਇਸ ਪੱਖੋਂ ਵਧੀਆ ਕੀਤਾ ਉਹਨਾਂ ਨੇ। ਪਰ ਜਿਹੜਾ ਇੱਕ ਗੱਲ ਆ, ਮੈਂ ਦੇਖੋ ਮੈਂ ਤਾਂ ਹੈ ਹੀ ਉਹ ਸਿੱਧੂ ਆਪਦੇ ਆਪ 'ਚ ਇੱਕ ਨਿਵੇਕਲੀ ਚੀਜ਼ ਆ। ਜੇ ਆਪਾਂ ਇਹ ਕਹੀਏ ਵੀ ਠੀਕ ਆ, ਆਪਾਂ ਕਹਿ ਦਿੰਦੇ ਆ ਮੇਰਾ ਮੁਝ ਮੇ ਕੁਛ ਨਹੀਂ, ਜੋ ਹੈ ਸਭ ਕੁਛ ਤੇਰਾ, ਇਹ ਵੀ ਉਹਨੇ ਗੱਲ ਕਹੀ ਆ ਵੀ ਲੋਕਾਂ ਤੋਂ ਬਿਨਾਂ ਕੁਛ ਨਹੀਂ ਬਣਦਾ। ਮੈਂ ਤੋਂ ਆਪਾਂ ਤੇ ਅਸੀਂ, ਇਹ ਸਮੂਹਕ ਟੀਮ ਬਣਾਉਣੀ ਪੈਣੀ ਆ। ਇੱਕ ਆਪਦਾ ਪ੍ਰਭਾਵੀ ਖਿੱਤਾ ਕਹਿ ਲਓ, ਪ੍ਰਭਾਵੀ ਅਸਰ ਵਾਲਾ ਸਮੂਹ ਕਹਿ ਲਓ, ਸਿਰਜਣਾ ਪੈਣਾ। ਉਹ ਵਿਦਨ ਅਕਾਲੀ ਦਲ ਵੀ, ਵਿਦਨ ਕਾਂਗਰਸ ਵੀ ਤੇ ਵਿਦਨ ਆਲੇ ਦੁਆਲੇ ਸਿਆਸਤਦਾਨ ਵੀ। ਪਾਰਟੀਆਂ ਫੇਲ ਹੋ ਗਈਆਂ, ਪਰ ਇਹਦਾ ਮਤਲਬ ਇਹ ਨਹੀਂ ਇਹ ਸਾਰੇ ਸਿਆਸਤਦਾਨ ਫੇਲ ਹੋ ਗਏ। ਮੈਨੂੰ ਪਰਸੋਂ ਹੀ ਇੱਥੇ ਇੱਕ ਬਹੁਤ ਸੀਨੀਅਰ ਲੀਡਰ ਮਿਲਿਆ ਕਾਂਗਰਸ ਦਾ, ਉਹ ਕਾਂਗਰਸ ਨਾਲ ਆ, ਹੁਣ ਵੀ ਕਾਂਗਰਸ ਨਾਲ ਆ। ਉਹ ਕਹਿੰਦਾ ਮਾਲੀ ਸਾਹਿਬ ਤੁਹਾਡੀਆਂ ਗੱਲਾਂ ਸੁਣਦੇ ਆ, ਬਹੁਤ ਘੁਟਨ ਮਹਿਸੂਸ ਹੋ ਰਹੀ ਆ, ਕੋਈ ਬਦਲਾਅ ਦੀ ਗੱਲ ਨਹੀਂ। ਜਿਹੜੀ ਪੰਜਾਬ ਕਾਂਗਰਸ ਨਾ ਜਿਹੜੀ, ਇਹ ਉਦੋਂ ਵੀ ਨਹੀਂ ਸਮਝੀ ਵੀ ਪੰਜਾਬ ਨੂੰ ਇੱਕ ਬਦਲਵੀਂ ਸਿਆਸਤ ਦੀ ਲੋੜ ਆ। ਜਦੋਂ ਮੁੱਦਿਆਂ ਦੀ ਸਿਆਸਤ ਉਭਾਰੀ ਸੀ, ਜਿਹਦੀ ਮੈਂ ਹਮਾਇਤ ਕੀਤੀ ਸੀ, ਅੱਜ ਵੀ ਕਰਦਾ, ਇਹ ਅੱਜ ਵੀ ਨਹੀਂ ਸਮਝ ਰਹੀ ਵੀ ਮੁਲਕ ਦੇ ਵਿੱਚ ਬਦਲਣ ਦੀ ਲੋੜ ਆ, ਮੋਦੀ ਦੀ ਸਰਕਾਰ ਲਾਹੁਣ ਦੀ ਲੋੜ ਆ। ਉਹ ਜਿਵੇਂ ਕਹਿੰਦੇ ਆ, ਡੂਬੇਗੀ ਕਿਸ਼ਤੀ ਤੋਂ ਡੂਬੇਂਗੇ ਸਾਰੇ, ਨਾ ਹਮ ਹੀ ਬਚੇਂਗੇ ਨਾ ਸਾਥੀ ਤੁਮਾਰੇ। ਨਵਜੋਤ ਸਿੰਘ ਸਿੱਧੂ ਨੂੰ ਇੱਕ ਤਾਂ ਵਰੋਲੇ ਹੁੰਦੇ ਨੇ, ਵਰੋਲਿਆਂ ਦੇ ਨਾਲ ਹਨੇਰੀ ਨਹੀਂ ਬਣਦੀ। ਹਨੇਰੀ ਬਣਦੀ ਆ ਜਦੋਂ ਰੁਮਕਦੀ ਹਵਾ, ਰੁਮਕਦੀ ਹਵਾ ਵੱਧਦੀ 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 ਜਾਂਦੀ ਆ। ਲਗਾਤਾਰ ਯਤਨਸ਼ੀਲ ਹੋਣ ਦੀ ਲੋੜ ਆ ਉਹਨਾਂ ਨੂੰ।
ਪਰ ਇੱਕ ਵੱਡੀ ਗੱਲ ਆ ਕਿ ਸੱਤਾਧਾਰੀਆਂ ਦੇ ਬਰਾਬਰ ਇੱਕ ਵੱਡੀ ਰੈਲੀ ਕਰ ਜਾਣੀ ਬਿਨਾਂ ਪਾਰਟੀ ਨੂੰ ਨਾਲ ਲਿਆਂ ਆਪਣੇ ਲੈਵਲ ਤੇ, ਉਹ ਤੋਂ ਇੱਕ ਸੰਕੇਤ ਜੇ ਮਿਲਦੇ ਨੇ ਕਿ ਕੋਈ ਇਸ਼ਾਰਾ ਜ਼ਰੂਰ ਹੋਇਆ ਹੋਣਾ। ਮੈਨੂੰ ਤਾਂ ਸੂਤਰਾਂ ਨੇ ਇਹ ਵੀ ਦੱਸਿਆ ਕਿ ਪ੍ਰਧਾਨ ਬਣਾਉਣ ਦੀ ਗੱਲ ਚੱਲ ਪਈ ਆ ਨਵਜੋਤ ਸਿੱਧੂ ਨੂੰ ਦੁਬਾਰੇ, 2 ਹਫ਼ਤੇ ਪੁਰਾਣੀ ਗੱਲ ਹੋ ਗਈ ਆ। ਕੀ ਲੱਗਦਾ ਕਿ ਪ੍ਰਧਾਨ ਬਣ ਕੇ ਪਾਰਟੀ ਦੇ ਵਿੱਚ ਨਵੀਂ ਰੂਹ ਫੂਕ ਸਕਦੇ ਆ ਸਿੱਧੂ?
ਪਹਿਲੀ ਗੱਲ ਤਾਂ ਇਹ ਆ, ਜਦੋਂ ਤੱਕ ਸਿੱਧੂ ਦਾ ਏਜੰਡਾ ਨਹੀਂ ਅਪਣਾਇਆ ਜਾਂਦਾ, ਉਹਦੀ ਸੋਚ ਤੇ ਪਹੁੰਚ ਨਹੀਂ ਬਣਾਈ ਜਾਂਦੀ, ਕਿਤੇ ਰੂਹ ਰਾਹ ਨਹੀਂ ਫੂਕੀ ਜਾਣੀ। ਹੁਣ ਜੇ ਪ੍ਰਧਾਨ ਬਣ ਕੇ ਉਹਨਾਂ ਵਰਗੀ ਬਣ ਗਿਆ, ਜਾਂ ਜਦੋਂ ਪਹਿਲਾਂ ਪ੍ਰਧਾਨ ਬਣ ਗਿਆ ਸੀ ਇਹਨੂੰ ਚੱਲਣ ਹੀ ਨਹੀਂ ਦਿੱਤਾ।
ਇਸ ਕਰਕੇ ਅਸਲ ਏਜੰਡਾ ਬੰਦੇ ਦਾ ਬੰਦਾ ਤੇ ਬੰਦੇ ਦਾ ਵਿਰੋਧੀ ਹੋਣਾ ਨਹੀਂ। ਅਸਲ ਏਜੰਡਾ ਅੱਜ ਪੰਜਾਬ ਨੂੰ ਸੰਵਾਦ ਦੀ ਲੋੜ ਆ, ਵਿਚਾਰ ਦੀ ਲੋੜ ਆ।
ਤੁਹਾਨੂੰ ਲੱਗਦਾ ਸਮੁੱਚੇ ਜਿਹੜੇ ਕਾਂਗਰਸ ਦੇ ਸਾਰੇ ਲੀਡਰ ਨੇ ਉਹ ਵੀ ਉਸ ਲਾਈਨ ਤੇ ਚੱਲਣ ਜਿਹੜੀ ਲਾਈਨ ਤੇ ਸਿੱਧੂ ਚੱਲਦਾ?
ਮੈਂ ਕਹਿੰਦਾ ਉਹ ਸਿੱਧੂ ਦੀ ਲਾਈਨ ਬਾਰੇ ਤਾਂ ਬੋਲੇ ਨਹੀਂ ਅੱਜ ਤੱਕ। ਉਹ ਤਾਂ ਤਕਨੀਕੀ ਗੱਲਾਂ ਨੇ, ਪਾਰਟੀ ਦਾ ਵਿਚਾਰ ਆ ਜੀ ਆਏ ਆ, ਕਿਉਂਕਿ ਸਿੱਧੂ ਆ ਜਿਹੜਾ ਉਹ ਨਵਾਂ ਲਾਂਘਾ ਭੰਨ ਰਿਹਾ। ਇਸੇ ਕਰਕੇ ਜਿਹੜਾ ਕਾਂਗਰਸ ਦੇ ਸਿਰ ਹੁਣ ਤੱਕ ਦਾ ਭਾਰ ਆ ਉਹ ਨਹੀਂ ਲੈ ਕੇ ਚੱਲਦਾ। ਉਹ ਕਹਿੰਦਾ ਹਰ ਇੱਕ ਵਾਰ ਮੁੱਖ ਮੰਤਰੀ ਜਿੱਤ ਜਾਂਦਾ, ਪੰਜਾਬ ਹਾਰ ਜਾਂਦਾ, ਐਤਕੀ ਆਪਾਂ ਪੰਜਾਬ ਜਿਤਾਉਣਾ। ਉਹਦੀ ਸੋਚ ਤੇ ਪਹੁੰਚ ਵੱਖਰੀ ਆ। ਤੇ ਮੈਨੂੰ ਇਹ ਲੱਗਦਾ ਵੀ ਜਿੱਡਾ ਇਹ ਹੁੰਗਾਰਾ ਮਿਲਿਆ ਮਹਿਰਾਜ ਰੈਲੀ 'ਚ, ਹੁਣ ਤਾਂ ਚਲੋ ਲੋਕ ਸਭਾ ਦੀ ਚੋਣ ਆ, ਉਹ ਗਾਹਾਂ ਬਹੁਤ ਦੂਰ ਆ, ਪਰ ਜਿਵੇਂ ਸਰਕਾਰ ਦੇ ਪੈਰ ਉਖੜੇ ਹੋਏ ਨੇ, ਵਿਰੋਧੀ ਧਿਰ ਦਾ ਰੋਲ ਤਾਂ ਸਿੱਧੂ ਇਹ ਨਿਭਾ ਸਕਦਾ ਪੰਜਾਬ ਦੇ ਵਿੱਚ ਵੀ। ਲੋਕ ਸਭਾ 'ਚ ਉਹਦਾ ਕਿਹਾ ਜਿਹਾ ਲਾਹਾ ਲੈਂਦੀ ਆ, ਕੀ ਡਿਊਟੀ ਦਿੰਦੀ ਆ, ਕੋਈ ਕਾਂਗਰਸ ਵਿਰੋਧੀ ਉਹਦੀ ਕੰਮ ਨਹੀਂ। ਉਹ ਕਹਿੰਦਾ ਮੈਂ ਤਾਂ ਵਰਕਰ ਦੇ ਤੌਰ ਤੇ ਆਇਆ, ਵਰਕਰ ਦੇ ਤੌਰ ਤੇ ਉਹ ਕੰਮ ਕਰੂ। ਹਾਂ, ਇਹ ਬਿਲਕੁਲ ਠੀਕ ਆ ਵੀ ਉਹ ਕਾਂਗਰਸ ਨੂੰ ਬਦਲਣਾ ਚਾਹੁੰਦਾ, ਇਸੇ ਕਰਕੇ ਉਹ ਵੱਖਰਾ ਵਰਤਾਂਤ ਸਿਰਜ ਰਿਹਾ।
ਠੀਕ ਹੈ। ਸੋ ਨਵਜੋਤ ਸਿੰਘ ਸਿੱਧੂ ਨੇ ਜੋ ਸਿਆਸੀ ਅੰਗੜਾਈ ਨਵੇਂ ਸਿਰੇ ਤੋਂ ਲੈਣੀ ਸ਼ੁਰੂ ਕਰ ਦਿੱਤੀ ਹੈ, ਉਹਦੇ ਨਾਲ ਕਾਂਗਰਸ ਦੇ ਵਿੱਚ ਵੀ ਇੱਕ ਤਰ੍ਹਾਂ ਦੀ ਚਰਚਾ ਚੱਲ ਪਈ ਹੈ ਤੇ ਵਿਰੋਧੀ ਵੀ ਸੋਚਣ ਲੱਗ ਪਏ ਨੇ ਕਿ ਜੇਕਰ ਸਿੱਧੂ ਦੀ ਵੇਅ ਬਣ ਗਈ ਤਾਂ ਉਹਨਾਂ ਦਾ ਕੀ ਬਣ ਗਿਆ। ਸੋ ਦੇਖਦੇ ਹਾਂ, ਸਾਡੀ ਨਜ਼ਰ ਸਾਰੇ ਕਾਸੇ ਤੇ ਬਣੀ ਰਹੇਗੀ। ਕੈਮਰਾਮੈਨ ਅਮਨ ਦੇ ਨਾਲ ਦਰਸ਼ਨ ਸਿੰਘ ਖੋਖਰ, ਚੰਡੀਗੜ੍ਹ।